ਸਿਆਲ ਰੁੱਤ ਹੋਣ ਕਾਰਨ ਦਿਨ ਕਾਫ਼ੀ ਛੋਟੇ ਸਨ। ਧੁੰਦ ਆਪਣੇ ਪੂਰੇ ਜ਼ੋਰਾਂ ਉੱਤੇ ਸੀ। ਬਹੁਤੇ ਪੰਛੀ ਠੰਢ ਦੇ ਮਾਰੇ ਦੂਰ ਤੱਕ ਉਡਾਰੀ ਨਾ ਭਰਦੇ। ਦਿਨ ਚੜ੍ਹੇ ਜਦੋਂ ਥੋੜ੍ਹਾ ਚਾਨਣ ਹੋ ਜਾਂਦਾ ਤਾਂ ਉਹ ਇੱਕ ਆਸ ਲੈ ਕੇ ਲਾਗੇ ਦੇ ਘਰਾਂ ਦੇ ਬਨੇਰਿਆਂ ਉੱਤੇ ਜਾ ਬੈਠਦੇ। ਇਹਨਾਂ ਆਸ ਭਰੇ ਬਨੇਰਿਆਂ ਵਿੱਚੋਂ ਇੱਕ ਬਨੇਰਾ ਸੰਤੀ ਦੀ ਬੈਠਕ ਦਾ ਸੀ। ਹਰ ਰੋਜ਼ ਸੰਤੀ ਬਿਨਾਂ ਨਾਗਾ ਦੋ ਕਟੋਰੇ ਚੋਗੇ ਦੇ ਭਰ ਆਪਣੀ ਬੈਠਕ ਦੀ ਛੱਤ ਉੱਤੇ ਧਰ ਜਾਂਦੀ। ਇਹਨਾਂ ਦੋਵਾਂ ਕਟੋਰਿਆਂ ਵਿੱਚੋਂ ਇੱਕ ਕਟੋਰਾ ਵੱਡਾ ਸੀ ਅਤੇ ਦੂਜਾ ਛੋਟਾ। ਵੱਡਾ ਕਟੋਰਾ ਵੱਡੇ ਪੰਛੀਆਂ ਲਈ ਸੀ ਅਤੇ ਛੋਟਾ ਚਿੜੀਆਂ ਜਿਹੇ ਛੋਟੇ ਪੰਛੀਆਂ ਲਈ। ਹਰ ਰੋਜ਼ ਪੰਛੀ ਇਸੇ ਤਰਤੀਬ ਵਿੱਚ ਆਪੋ-ਆਪਣੀ ਚੋਗ ਚੁਗਦੇ ਸਨ। ਪਿਛਲੇ ਕੁਝ ਦਿਨਾਂ ਤੋਂ ਇੱਕ ਵੱਡਾ ਘੋਗੜ ਕਾਂ ਵੀ ਇਸ ਪਾਸੇ ਆਉਣ ਲੱਗਿਆ। ਆਪਣੇ ਵੱਡੇ ਆਕਾਰ ਅਤੇ ਸ਼ਾਹ ਕਾਲੇ ਰੰਗ ਦਾ ਮਾਣ ਕਰਦਾ ਉਹ ਦੂਜੇ ਪੰਛੀਆਂ ਉੱਤੇ ਰੋਅਬ ਪਾਈ ਰੱਖਦਾ। ਅੱਜ ਸਵੇਰੇ ਵੀ ਜਦੋਂ ਸੰਤੀ ਦੋਵੇਂ ਕਟੋਰੇ ਛੱਤ ਉੱਤੇ ਰੱਖ ਕੇ ਗਈ ਤਾਂ ਇਹ ਘੋਗੜ ਕਾਂ ਸਭ ਤੋਂ ਅੱਗੇ ਹੋ ਵੱਡੇ ਕਟੋਰੇ ਕੋਲ ਜਾ ਬੈਠਿਆ। ਤੇਜ਼ੀ ਨਾਲ ਰੋਟੀ ਦੇ ਟੁਕੜੇ ਨਿਗਲ ਕੇ ਉਸ ਨੇ ਆਪਣੀ ਭੁੱਖ ਮਿਟਾਈ ਅਤੇ ਚੁੰਝ ਸੰਵਾਰਦਾ ਮੁੜ ਬਨੇਰੇ ਉੱਤੇ ਜਾ ਬੈਠਾ। ਰੱਬ ਦਾ ਸ਼ੁਕਰ ਮਨਾਉਂਦਿਆਂ ਬਾਕੀ ਪੰਛੀ ਵੀ ਆਪੋ-ਆਪਣੀ ਪੇਟ-ਪੂਜਾ ਕਰਨ ਲੱਗੇ। ਚਾਰ-ਪੰਜ ਚਿੜੀਆਂ ਹਾਲੇ ਨਿੱਕੇ ਕਟੋਰੇ ਕੋਲ ਆ ਕੇ ਬੈਠੀਆਂ ਹੀ ਸਨ ਕਿ ਘੋਗੜ ਕਾਂ ਉਹਨਾਂ ਵੱਲ ਹੰਕਾਰ ਭਰੀਆਂ ਨਜ਼ਰਾਂ ਨਾਲ ਵੇਖਦਾ ਮਨੋ-ਮਨੀਂ ਸੋਚਣ ਲੱਗਿਆ, "ਲੈ ਆ ਪਿੱਦੀਆਂ ਜਿਹੀਆਂ ਵੀ ਆ ਗਈਆਂ ਡੰਡੀ। ਕਿਤੇ ਸੰਤੀ ਇਹਨਾਂ ਨੂੰ ਕੋਈ ਵਧੀਆ ਚੀਜ਼ ਤਾਂ ਨਹੀਂ ਪਾ ਗਈ ਪ੍ਰਸ਼ਨ ਚਿੰਨ੍ਹ? ਇਹ ਸੋਚ ਘੋਗੜ ਕਾਂ ਦੇ ਮਨ ਵਿੱਚ ਇੱਕ ਸ਼ਰਾਰਤ ਸੁੱਝੀ ਅਤੇ ਉਹ ਖੰਭ ਖਿਲਾਰਦਾ ਛੋਟੇ ਕਟੋਰੇ ਉੱਤੇ ਆਣ ਬੈਠਿਆ ਡੰਡੀ। ਡਰ ਦੀਆਂ ਮਾਰੀਆਂ ਚਿੜੀਆਂ ਪਿਛਾਂਹ ਹਟ ਗਈਆਂ ਡੰਡੀ। ਘੋਗੜ ਕਾਂ ਨੇ ਕਟੋਰੇ ਦੇ ਇੱਕ ਪਾਸੇ ਬੈਠ ਜਿਉਂ ਹੀ ਆਪਣਾ ਸਾਰਾ ਭਾਰ ਉਸ ਪਾਸੇ ਪਾਇਆ ਤਾਂ ਕਟੋਰਾ ਉਲਟ ਗਿਆ ਡੰਡੀ। ਕਟੋਰੇ ਨੂੰ ਥਾਂਏਂ ਮੂਧਾ ਕਰ ਘੋਗੜ ਕਾਂ ਮਨੋ-ਮਨੀਂ ਹੱਸਦਾ ਮੁੜ ਬਨੇਰੇ ਉੱਤੇ ਬੈਠ ਚਿੜੀਆਂ ਨੂੰ ਆਖਣ ਲੱਗਿਆ, "ਲਓ, ਖਾ ਲਓ ਹੁਣ ਸੰਤੀ ਦਾ ਤੋਸਾ ਡੰਡੀ।" ਚਿੜੀਆਂ ਆਪਣਾ ਚੋਗਾ ਕਟੋਰੇ ਹੇਠ ਦੱਬਿਆ ਵੇਖ ਉਦਾਸ ਹੋਣ ਲੱਗੀਆਂ ਡੰਡੀ। ਬਾਕੀ ਚਿੜੀਆਂ ਤਾਂ ਚੁੱਪ ਰਹੀਆਂ, ਪਰ ਇੱਕ ਹਿੰਮਤੀ ਚਿੜੀ ਤੋਂ ਰਿਹਾ ਨਾ ਗਿਆ ਡੰਡੀ। ਹੌਸਲਾ ਕਰ ਉਹ ਕਾਂ ਨੂੰ ਆਖਣ ਲੱਗੀ, "ਵੀਰਾ, ਜੇ ਕਿਸੇ ਦਾ ਭਲਾ ਨਹੀਂ ਕਰ ਸਕਦਾ ਤਾਂ ਬੁਰਾ ਕਿਉਂ ਸੋਚਦਾਂ ਪ੍ਰਸ਼ਨ ਚਿੰਨ੍ਹ? ਯਾਦ ਰੱਖੀਂ, ਜਿਹੜਾ ਕਿਸੇ ਦਾ ਬੁਰਾ ਤੱਕਦਾ, ਭਲਾ ਉਸ ਦਾ ਵੀ ਨਹੀਂ ਹੁੰਦਾ ਡੰਡੀ।" ਚਿੜੀ ਦੇ ਇਹ ਕਹਿਣ ਦੀ ਦੇਰ ਸੀ ਕਿ ਕਾਂ ਗੁੱਸੇ ਨਾਲ ਭਰ ਉੱਠਿਆ, "ਠਹਿਰ ਜ਼ਰਾ, ਦੱਸਦਾਂ ਤੈਨੂੰ ਹੁਣੇ, ਵੱਡੀ ਮੱਤਾਂ ਦੇਣ ਵਾਲੀ ਨੂੰ ਡੰਡੀ।" ਇਹ ਆਖ ਘੋਗੜ ਕਾਂ ਉਸ ਚਿੜੀ ਵੱਲ ਝਪਟਿਆ ਡੰਡੀ। ਉਸ ਦੇ ਨੇੜੇ ਪੁੱਜਣ ਤੋਂ ਪਹਿਲਾਂ ਹੀ ਉਹ ਚਿੜੀ ਫੁਰਤੀ ਵਰਤ ਕੇ।